ਜਗਤ ਦੇਖ ਰਹੇ ਹੋ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸ਼ਹਿਰ ਛੋਟਾ, ਸਮੱਸਿਆਵਾਂ ਵੱਧ। ਬੱਸਾਂ ਦਾ ਆਵਾਜਾਈ, ਰੋਡ ਭੀੜਾ ਸ਼ੋ ਹੁੰਦਾ ਪਿਆ ਹੈ। ਲਗਾਤਾਰ ਬੱਸਾਂ, ਕਾਰਾਂ, ਜੀਪਾਂ ਆਉਂਦੀਆਂ ਜਾਂ ਨਜ਼ਰ ਆਉਂਦੀਆਂ ਪਈਆਂ ਹੈ। ਪਰ ਪਿਛਲੇ ਸਮੇਂ ਤੋਂ ਲੈ ਕੇ ਜਿਹੜਾ ਬਾਘਾ ਪੁਰਾਣਾ ਦੇ ਵਿੱਚ ਘੱਟੋ ਘੱਟ 300 ਦੇ ਕਰੀਬ ਈ ਰਿਕਸ਼ੇ ਵੀ ਆ ਗਏ, ਹੋਰ ਜਿਹੜੇ ਹੋਰ ਰਿਕਸ਼ੇ ਜਿਹੜੇ ਉਹ ਵੀ ਆ ਗਏ, 65 ਦੇ ਕਰੀਬ ਦੂਜੇ ਰਿਕਸ਼ੇ ਹੈਗੇ ਆ, ਕੁਛ ਈ ਰਿਕਸ਼ਾ ਕਿੰਨੇ ਵੈਸੇ ਨਹੀਂ ਆ ਕਿਰਾਇਆ ਸਾਹਿਬ?
ਬਿਲਕੁਲ, 300 ਦੇ ਲਗਭਗ ਹੈਗੇ ਈ ਰਿਕਸ਼ਾ ਜਿਹੜੇ ਕਿਰਾਏ ਤੇ, ਰੈਂਟ ਤੇ ਚੱਲ ਰਹੇ ਆ। ਇੱਕ ਇੱਕ ਬੰਦੇ ਦੇ 5-5, 10-10 ਰਕਸ਼ੇ ਹੈਗੇ ਆ ਤੇ ਕੁਝ 65 ਕੁ ਰਕਸ਼ੇ ਜਿਹੜੇ ਹੈਗੇ ਡੀਜ਼ਲ ਵਾਲੇ ਆ। ਪਰੰਤੂ ਪ੍ਰਸ਼ਾਸਨ ਨੇ ਇਹਨਾਂ ਨੂੰ ਇਹ ਕਹਿਤਾ ਸੀ ਵੀ ਜਿਹੜਾ ਹੈਗਾ ਅੱਡੇ ਦੇ ਵਿੱਚ ਸਮੱਸਿਆ ਲਗਾਤਾਰ ਆ ਰਹੀ ਆ, ਤੁਸੀਂ ਸ਼ਹਿਰ ਦੇ ਨਾਲੋਂ ਪਿੰਡਾਂ ਵੱਲੋਂ ਮੂਵ ਕਰ ਦਿਓ। ਪਿੰਡਾਂ ਦੀਆਂ ਜਦੋਂ ਸਵਾਰੀਆਂ ਈ ਰਕਸ਼ੇ ਵਾਲੇ ਚੱਕਣ ਲੱਗ ਗਏ ਤਾਂ ਜਿਹੜੀ ਮਿੰਨੀ ਟਰਾਂਸਪੋਰਟ ਆ, ਮਿੰਨੀ ਬੱਸਾਂ ਦੀ ਟਰਾਂਸਪੋਰਟ ਆ, ਉਹਨਾਂ ਦੀ ਯੂਨੀਅਨ ਨੇ ਜਿਹੜਾ ਹੈਗਾ ਪ੍ਰਸ਼ਾਸਨ ਤੱਕ ਅਪਰੋਚ ਕੀਤੀ ਵੀ ਸਾਡਾ ਆਰਥਿਕ ਨੁਕਸਾਨ ਹੁੰਦਾ, ਇਹਨਾਂ ਨੂੰ ਜਿਹੜਾ ਹੈਗਾ ਪਿੰਡਾਂ ਚੋਂ ਸਵਾਰੀਆਂ ਚੱਕਣ ਤੋਂ ਮਨ੍ਹਾ ਕਰੋ। ਹੁਣ ਦੋ ਧਿਰਾਂ ਬਣ ਗਈਆਂ, ਈ ਰਿਕਸ਼ਾ ਤੇ ਰਿਕਸ਼ਾ ਯੂਨੀਅਨ ਤੇ ਨਾਲ ਦੀ ਨਾਲ ਮਿੰਨੀ ਬੱਸ ਟਰਾਂਸਪੋਰਟ ਜਿਹੜੇ ਹੈਗੇ ਆ। ਇਹ ਅੱਜ ਸਮੱਸਿਆ ਇਸ ਗੱਲ ਨੂੰ ਲੈ ਕੇ ਵੀ ਉਹ ਕਹਿੰਦੇ ਅਸੀਂ ਅੱਡੇ ਦੇ ਵਿੱਚ ਸਾਡੇ ਕੋਲੇ ਥਾਂ ਹੈ ਨਹੀਂ ਖੜਾਉਣ ਨੂੰ, ਅਸੀਂ ਪਰਚੀ ਕਟਾਉਣੇ, ਪਰਚੀ ਵੀ ਨਹੀਂ ਦੇਣੀ ਤੇ ਅਸੀਂ ਬਾਹਰ ਆਪਦੀਆਂ ਬੱਸਾਂ ਲਾਵਾਂਗੇ, ਜਿਹਦੇ ਕਰਕੇ ਅੱਜ ਦੀ ਇਹ ਸਮੱਸਿਆ ਪੈਦਾ ਹੋਈ।
ਜਿਹੜੇ ਈ ਰਿਕਸ਼ਾ ਵਾਲੇ ਹੈਗੇ ਆ, ਹੁਣ ਉਹ ਕਹਿੰਦੇ ਵੀ ਸਾਡੀ ਵੀ ਰੋਜੀ ਰੋਟੀ ਆ, ਉਹ ਕਹਿੰਦੇ ਅਸੀਂ ਕਿੱਧਰ ਨੂੰ ਜਾਈਏ?
ਪਰ ਗੱਲ ਤਾਂ ਇਹ ਪ੍ਰਸ਼ਾਸਨ ਨੇ ਜਿਹੜੀ ਹੈਗੀ ਆ, ਜਦੋਂ ਈ ਰਿਕਸ਼ਾ ਆਏ ਸੀ ਨਾ, ਉਹਦੇ ਵਾਸਤੇ ਪ੍ਰੋਟੋਕੋਲ ਤਿਆਰ ਕਰਨਾ ਚਾਹੀਦਾ ਵੀ ਚੱਲਣਗੇ ਕਿਵੇਂ, ਰੂਟ ਕਿਵੇਂ ਤੈਅ ਹੋਣਗੇ, ਕਿਵੇਂ ਕਿਹੜੇ ਜਿਹੜੇ ਹੈਗੇ ਆ ਉਹ ਪੈਰਾਮੀਟਰ ਦੇ ਨਾਲ ਸਵਾਰੀਆਂ ਚੱਕਣਗੇ, ਕਿੰਨਾ ਕਿੰਨਾ ਜਿਹੜਾ ਹੈਗਾ ਉਹ ਫਾਸਲਾ ਤੈਅ ਕਰਨਗੇ। ਕਿਉਂਕਿ ਟੈਕਸ ਜਿਹੜਾ ਹੈਗਾ ਮਿੰਨੀ ਬੱਸ ਜਾਂ ਜਿਹੜੀ ਬੱਸ ਟਰਾਂਸਪੋਰਟ ਆ ਕੰਪਲੀਟ, ਉਹ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਦਾ ਬਣਦਾ ਰੋਡ ਟੈਕਸ ਤੇ ਨਾਲ ਦੀ ਨਾਲ ਜਿਹੜਾ ਇਨਕਮ ਟੈਕਸ ਪੇ ਕਰਦੇ ਆ। ਈ ਰਿਕਸ਼ਾ ਤੇ ਇੱਕ ਵਾਰੀ ਖਰੀਦਿਆ ਜਾਣ ਵਾਲਾ ਟੈਕਸ ਹੀ ਪੇ ਹੁੰਦਾ, ਉਸ ਤੋਂ ਬਾਅਦ ਉਹਦੇ ਤੇ ਕੋਈ ਟੈਕਸ ਨਹੀਂ ਹੁੰਦਾ। ਪਰੰਤੂ ਰੁਜ਼ਗਾਰ ਦੀ ਜਦੋਂ ਗੱਲ ਕਰਦੇ ਆ ਵੀ ਉਹ ਵੀ ਗਰੀਬ ਲੋਕ ਆ, ਉਹਦੇ ਵਾਸਤੇ ਇੱਕ ਜਿਹੜਾ ਹੈਗਾ ਪ੍ਰੋਗਰਾਮ ਜ਼ਰੂਰ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਤਿਆਰ ਕਰਨਾ ਚਾਹੀਦਾ ਵੀ ਦੋਨੇ ਧਿਰਾਂ ਦੇ ਵਿੱਚ, ਦੋਨੇ ਜਥੇਬੰਦੀਆਂ 'ਚ ਕੋਈ ਡਿਸਪਿਊਟ ਨਾ ਹੋਵੇ।
ਇਹ ਸੀ ਨਿਰਮਲ ਕਲਿਆਣ, ਇਹਨਾਂ ਵੱਲੋਂ ਜਿਹੜੇ ਆ ਡਿਟੇਲ ਦੇ ਵਿੱਚ ਦੱਸਿਆ ਗਿਆ ਹੈਗਾ। ਮੈਂ ਇਸ ਟਾਈਮ ਟ੍ਰੈਫਿਕ ਪੁਲਿਸ ਦੇ ਜਿਹੜੇ ਇੰਚਾਰਜ ਬਾਘੇ ਬਣੇ ਜਸਵੀਰ, ਉਹਨਾਂ ਨਾਲ ਗੱਲਬਾਤ ਕਰੂੰ। ਜਸਵੀਰ, ਸਮੱਸਿਆ ਬੜੀ ਵੱਡੀ ਕਹਿ ਸਕਦੇ ਆ ਤੇ ਸ਼ਹਿਰ ਛੋਟਾ, ਤੇ ਤੁਸੀਂ ਵੀ ਸਾਰੀ ਦਿਹਾੜੀ ਉੱਥੇ ਕਹਿੰਦੇ ਨੇ ਚੌਂਕ ਦੇ ਵਿੱਚ ਰਹਿੰਦੇ ਹੈਗੇ ਆ, ਤੇ ਇੱਥੇ ਈ ਰਿਕਸ਼ੇ ਦਾ ਤੇ ਮਿੰਨੀ ਬੱਸ ਵਾਲਿਆਂ ਦਾ ਪੰਗਾ ਹੈਗਾ। ਉਹ ਕਹਿੰਦੇ ਆਹ ਖੜੀਆਂ ਸਾਡੀਆਂ ਤਾਂ ਬਾਹਰ ਤੇ ਅਸੀਂ ਨਹੀਂ ਚੱਲਣ ਲਾਉਂਦੇ। ਉਹ ਜਿਹੜੇ ਬੰਦੇ ਪਰਚੀਆਂ ਕਟਾਉਂਦੇ ਆ, ਉਹ ਕਹਿੰਦੇ ਸਾਨੂੰ ਸਵਾਰੀ ਨਹੀਂ ਮਿਲਦੀ। ਜਿਹੜੇ ਪਰਚੀਆਂ ਨਹੀਂ ਕਟਾਉਂਦੇ, ਉਹ ਕਹਿੰਦੇ ਆਪਦੇ ਰਕਸ਼ੇ ਲੱਦ ਕੇ ਲੈ ਜਾਂਦੇ। ਕੀ ਕਹੋਗੇ?
ਇਹ ਨਾ ਅਗਲੇ ਵੀਰਵਾਰ ਇਹਨਾਂ ਦੀ ਮੀਟਿੰਗ ਹੋਈ ਸੀ, ਸਾਰੇ ਪ੍ਰਧਾਨ ਬੱਸਾਂ ਵਾਲੇ ਤੇ ਈ ਰਿਕਸ਼ਿਆਂ ਵਾਲੇ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਕੋਲੇ ਇਕੱਠੇ ਹੋਏ ਸੀ ਤੇ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਬੱਸਾਂ ਦੇ ਟਾਈਮ ਟੇਬਲ ਦੇਵਾਂਗੇ। ਇਹਨਾਂ ਨੇ ਕਿਹਾ ਸੀ ਜਿਹੜਾ ਮਾਲਕ ਆ, ਜਿਹੜਾ ਚਾਲਕ ਆ, ਉਹੀ ਚਲਾਊਗਾ, ਦੂਜੇ ਈ ਰਿਕਸ਼ੇ ਅਸੀਂ ਵੀ ਬੰਦ ਕਰਾਂਗੇ। ਇਹਨਾਂ ਨੇ ਅਜੇ ਨਾ ਮੈਨੂੰ ਇਹਨਾਂ ਨੇ ਟਾਈਮ ਟੇਬਲ ਦਿੱਤਾ, ਨਾ ਅਜੇ ਈ ਰਿਕਸ਼ਿਆਂ ਵਾਲਿਆਂ ਨੇ ਕੋਈ ਲਿਸਟ ਦਿੱਤੀ ਹੈ।
ਨਹੀਂ, ਤੁਹਾਡੇ ਕੋਲੇ ਕੋਈ ਲਿਸਟ ਨਹੀਂ ਆਈ। ਇਹ ਵੀ ਪਤਾ ਲੱਗਿਆ ਵੀ ਕੁਝ ਲੋਕਾਂ ਵੱਲੋਂ ਬਿਜ਼ਨਸ ਚਲਾਇਆ ਜਾ ਰਿਹਾ ਵੀ ਇੱਕ ਬੰਦੇ ਦੇ 10-10, 20-20 ਈ ਰਿਕਸ਼ੇ ਪਾਏ ਹੋਏ ਆ ਇੱਥੇ। ਉਹਨਾਂ ਦੀ ਪੜਤਾਲ ਕਦੇ ਕੀਤੀ ਤੁਸੀਂ?
ਇਹੀ ਉਦੋਂ ਜਦੋਂ ਮੀਟਿੰਗ ਹੋਈ ਸੀ, ਉਸ ਦਿਨ ਇਹ ਮੁੱਦਾ ਮੈਂ ਹੀ ਉਠਾਇਆ ਸੀ ਮੈਂ ਹੀ ਮਾਨਯੋਗ ਡੀਐਸਪੀ ਸਾਹਿਬ ਕੋਲੇ ਮੁੱਦਾ ਉਠਾਇਆ ਸੀ ਵੀ ਜਿਹੜਾ ਮਾਲਕ ਆ ਉਹੀ ਚਾਲਕ ਹੋਣਾ ਚਾਹੀਦਾ, ਜਿਹਨੇ 10 10 12 12 ਹੀ ਰਕਸ਼ੇ ਲੈ ਕੇ ਪਾਏ ਆ, ਉਹ ਆਪਾਂ ਬੰਦ ਕਰਨੇ ਆ।
ਕੀ ਈ ਰਿਕਸ਼ਾ ਚੱਲ ਸਕਦੇ ਆ ਲੀਗਲੀ?
ਲੀਗਲੀ ਲੋਕਲ ਚੱਲ ਸਕਦੇ ਆ ਰਕਸ਼ਾ ਹੈ, ਬਾਹਰ ਨਹੀਂ ਜਾ ਸਕਦੇ।
ਬਾਹਰ ਏਰੀਆ ਤੋਂ ਬਾਹਰ ਨਹੀਂ ਜਾ ਸਕਦੇ।
ਨਹੀਂ,
ਜੇ ਅਗਰ ਏਰੀਆ ਤੋਂ ਬਾਹਰ ਜਾਂਦੇ ਫਿਰ ਉਹਨਾਂ ਲਈ ਕੀ ਹੈਗਾ?
ਉਹਨਾਂ ਲਈ ਫਿਰ ਜੋ ਆਪਾਂ ਨੂੰ ਮਾਨਯੋਗ ਆਰਟੀਏ ਸਾਹਿਬ ਹੁਕਮ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਇੱਕ ਜਸਵੀਰ ਜੀ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਚਲਾਨ ਕੱਟਣ ਦੀ ਰਕਸ਼ਾ ਦੀ ਗੱਲ ਕੀਤੀ ਸੀ ਵੀ ਜਿਹੜੇ ਇੱਥੇ ਰਕਸ਼ੇ ਹੈਗੇ ਆ, ਉਹ ਕੀ ਮਾਮਲਾ? ਆਟੋ ਰਕਸ਼ੇ ਵਾਲਿਆਂ ਨੇ ਉਹ ਵੀ ਸਾਡੇ ਧਿਆਨ 'ਚ ਲਿਆਂਦਾ ਵੀ ਇੱਕ ਹੁਣ ਸਾਡੇ ਚਲਾਨ ਕੱਟੇ ਜਾ ਰਹੇ ਆ ਨਾਲ ਡੀਜ਼ਲ ਤੇ ਨਾਲ ਇਹਦਾ ਕੀ ਮਾਮਲਾ ਹੈਗਾ?
ਇਹ ਅਜੇ ਮੇਰੀ ਤਾਂ ਕਿਸੇ ਨਾਲ ਕੋਈ ਗੱਲ ਨਹੀਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ ਕਿਸੇ ਨਾਲ। ਮੈਨੂੰ ਇਹ ਮਸ਼ੀਨ ਹੁਣ ਮਿਲੀ ਹੈ, ਇਹਦੇ ਮੁਤਾਬਕ ਜੋ ਟ੍ਰੈਫਿਕ ਨਿਯਮਾਂ ਅਨੁਸਾਰ ਆਪਾਂ ਕਾਰਵਾਈ ਕਰਾਂਗੇ।
ਅਨਟ੍ਰੇਡ ਜਿਹੜੇ ਲੋਕ ਈ ਰਿਕਸ਼ਾ ਵੀ ਚਲਾ ਰਹੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂਗਾ, ਨਾ ਕੋਈ ਇਸ਼ਾਰਾ ਨਾ ਕੁਛ, ਉਹ ਕਰਦੇ ਆ, ਆਪਦੇ ਹਿਸਾਬ ਨਾਲ ਹੀ ਮੋੜ ਵੀ ਦਿੰਦੇ ਆ, ਉਹਨਾਂ ਵਾਸਤੇ ਕੀ ਹੈ?
ਉਹਨਾਂ ਦੇ ਆਪਾਂ ਲਾਇਸੈਂਸ ਚੈੱਕ ਕਰਾਂਗੇ, ਜਿਹਦੇ ਕੋਲੇ ਨਾ ਲਾਇਸੈਂਸ ਹੋਇਆ ਉਹਦਾ ਚਲਾਨ ਕਰਾਂਗੇ।
ਨਹੀਂ, ਛੋਟੇ ਛੋਟੇ ਬੱਚੇ ਵੀ ਲਈ ਫਿਰਦੇ ਆ।
ਉਹੀ ਆ ਨਾ, ਫਿਰ ਆਪਾਂ ਲਾਇਸੈਂਸ ਚੈੱਕ ਕਰਾਂਗੇ ਨਾ, ਜੇ ਨਾ ਲਾਇਸੈਂਸ ਹੋਏ ਫਿਰ ਚਲਾਨ ਕਰਾਂਗੇ ਉਹਨਾਂ ਦਾ।
ਇਹਨਾਂ ਦਾ ਕਹਿਣਾ ਹੈ ਵੀ ਇਹ ਚਲਾਨ ਕਰਨਗੇ ਜੇਕਰ ਨਹੀਂ ਮਿਲਦਾ। ਬੱਸ ਮਾਲਕ ਵੀ ਖੜੇ ਹੈਗੇ, ਉਹਨਾਂ ਤੋਂ ਪੁੱਛਦੇ ਹੈਗੇ ਆ। ਈ ਰਿਕਸ਼ਾ ਦੇ ਸੰਬੰਧ ਦੇ ਵਿੱਚ ਤਾਂ ਦੱਸਤਾ ਉਹਨਾਂ ਨੇ, ਤੁਸੀਂ ਅੱਡਾ ਹੀ ਘੇਰ ਲਿਆ ਸਾਰਾ।
ਹਾਂਜੀ, ਦੇਖੋ ਜੀ, ਪਹਿਲਾਂ ਤਾਂ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ, ਨਗਰ ਕੌਂਸਲ ਨੂੰ ਵੀ ਬੇਨਤੀਆਂ ਕੀਤੀਆਂ ਵੀ ਈ ਰਿਕਸ਼ਾ ਜਿਹੜਾ ਪਹਿਲਾਂ ਤਾਂ ਪਿੰਡਾਂ ਨੂੰ ਚੱਲਦਾ, ਬਹੁਤ ਗਲਤ ਚੱਲ ਰਿਹਾ। ਸ਼ਹਿਰ ਦੇ ਵਿੱਚ ਇਹ ਰਕਸ਼ੇ ਦਾ ਇੱਕ ਬਦਲਾਅ ਹੈ। ਇੱਕ ਰਕਸ਼ਾ ਸੀ ਜਿਹੜਾ ਹੱਥ ਨਾਲ ਛੋਟਾ ਚਲਾਉਣ ਵਾਲਾ, ਉਹਦੀ ਥਾਂ ਤੇ ਈ ਰਿਕਸ਼ੇ ਸਰਕਾਰ ਨੇ ਦਿੱਤੇ ਹੈ, ਉਹ ਵੀ ਸ਼ਹਿਰ ਦੇ ਵਿੱਚ ਜਿੱਥੇ ਨਗਰ ਕੌਂਸਲ ਜਾਂ ਮਤਲਬ ਆਪਣਾ ਕਾਰਪੋਰੇਸ਼ਨ ਹੈ, ਉਹਦੇ ਅੰਡਰ ਚੱਲ ਸਕਦੇ ਆ। ਇਹਨਾਂ ਨੇ ਬੱਸ ਸਟੈਂਡ ਦੇ ਵਿੱਚ ਸਾਡੀਆਂ ਬੱਸਾਂ ਜਦੋਂ ਆਉਂਦੀਆਂ ਜੀ, ਇਹਨਾਂ ਦੀ ਤਾਦਾਦ ਜ਼ਿਆਦਾ ਕਰਕੇ ਪਿੰਡਾਂ ਨੂੰ ਤਾਂ ਸਾਡਾ ਨੁਕਸਾਨ ਕਰਨਾ ਹੀ ਕਰਨਾ, ਅੱਡੇ ਵਿੱਚ ਵੀ ਲਿਆ ਕੇ ਸਾਡੀ ਬੱਸ ਨਾ ਲਾ ਕੇ ਕਹਿੰਦੇ ਦਿਓ 2000 ਰੁਪਈਆ। ਆ ਸਾਡੇ ਡਰਾਈਵਰ ਕੰਡਕਟਰ ਦੋ ਜਾਣੇ ਹੁੰਦੇ ਆ, ਇਹ 20 ਜਾਣੇ ਹੋ ਕੇ ਦਾਲੇ ਹੋ ਜਾਂਦੇ ਜੀ, ਸਾਨੂੰ ਪੈਸੇ ਦਿਓ। ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਨੂੰ ਵੀ ਕੀਤੀਆਂ, ਨਗਰ ਕੌਂਸਲ ਨੂੰ ਵੀ ਕੀਤੀਆਂ ਵੀ ਜਿਹੜੇ ਈ ਰਿਕਸ਼ੇ ਆ ਇਹ ਬੱਸ ਸਟੈਂਡ ਦੇ ਵਿੱਚ ਨਹੀਂ ਰੁਕ ਸਕਦੇ, ਕਿਰਪਾ ਕਰਕੇ ਇਹਨਾਂ ਨੂੰ ਬਾਹਰ ਕੀਤਾ ਜਾਵੇ। ਜੋ ਕਿ ਅੱਜ ਸਾਡਾ ਈਓ ਸਾਹਿਬ ਦੇ ਨਾਲ ਹੋਈ ਗੱਲਬਾਤ ਥੋੜੀ ਬਹੁਤੀ, ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਾ ਦਿੱਤਾ। ਇਸ ਕਰਕੇ ਅਸੀਂ ਫੈਸਲਾ ਲਿਆ ਵੀ ਜਾਂ ਤਾਂ ਈ ਰਿਕਸ਼ੇ ਬੱਸ ਸਟੈਂਡ ਦੇ ਵਿੱਚ ਖੜਨਗੇ ਤੇ ਜਾਂ ਸਾਡੀਆਂ ਬੱਸਾਂ ਖੜਨਗੀਆਂ। ਅਸੀਂ ਆਪਦੀਆਂ ਬੱਸਾਂ ਬਾਹਰ ਕਰ ਲਈਆਂ ਜਿੰਨਾ ਚਿਰ ਸਾਡਾ ਕੋਈ ਨਗਰ ਕੌਂਸਲ ਹੱਲ ਨਹੀਂ ਕਰਦਾ। ਈ ਰਿਕਸ਼ੇ ਅਸੀਂ ਬੱਸ ਸਟੈਂਡ ਦੇ ਵਿੱਚ ਸਾਡਾ ਬਹੁਤ ਨੁਕਸਾਨ ਕਰਦੇ ਆ, ਐਕਸੀਡੈਂਟ ਕਰਦੇ ਆ ਜੀ, ਅੱਡੇ ਦੇ ਵਿੱਚ ਵੀ ਕਰਦੇ ਆ, ਬਾਹਰ ਤਾਂ ਕ੍ਰਾਈਮ ਕਰੀ ਜਾਂਦੇ ਆ ਜੀ।
ਇਹ ਤੁਸੀਂ ਕਿਹਦੇ ਕੋਲ ਤੱਕ ਹੁਣ ਤੱਕ ਕਿੱਥੋਂ ਤੱਕ ਪਹੁੰਚ ਕੀਤੀ ਹੈ, ਕੋਈ ਡੀਡੀਓ, ਆਰਟੀਓ ਵਗੈਰਾ?
ਅਸੀਂ ਜੀ ਐਸਐਚਓ ਸਾਹਿਬ ਤੋਂ ਲੈ ਕੇ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਐਸਡੀਐਮ ਬਾਘਾ ਪੁਰਾਣਾ, ਮੋਗਾ ਆਰਟੀਓ, ਡੀਸੀ ਸਾਹਿਬ, ਸਭ ਤੱਕ ਪਹੁੰਚ ਕੀਤੀ ਹੈ ਜੀ। ਸਭ ਨੂੰ ਚਿੱਠੀਆਂ ਦਿੱਤੀਆਂ, ਮੈਮੋਰੰਡਮ ਦਿੱਤੇ ਆ, ਪਰ ਇਹਦਾ ਸਾਡੇ ਹਜੇ ਤੱਕ ਕੋਈ ਹੱਲ ਨਹੀਂ ਹੋ ਰਿਹਾ, ਕਿਉਂਕਿ ਨਾ ਇੰਤਜ਼ਾਰ ਬਹੁਤ ਜ਼ਿਆਦਾ ਵੱਧ ਗਈ। ਪਰ ਜਿਹੜਾ ਇਹਦਾ ਲਾਅ ਆਫ ਹੈਗਾ, ਅਸੀਂ ਹਾਈ ਕੋਰਟ ਤੋਂ ਆਰਡਰ ਵੀ ਸਾਡੇ ਕੋਲੇ ਹੈਗੇ ਆ ਵੀ ਇਹ ਸ਼ਹਿਰ ਦੀ ਹਦੂਦ ਹਦੂਦ ਤੱਕ ਚੱਲ ਸਕਦੇ ਆ, ਬਾਹਰ ਨਹੀਂ ਚੱਲ ਸਕਦੇ।
ਜਿਸ ਤਰ੍ਹਾਂ ਕਿ ਲੋਕ ਵੈਸੇ ਰਕਸ਼ਾ ਚਲਾਉਂਦੇ ਸੀਗੇ, ਉਹਦੇ ਮੁਤਾਬਕ ਹੀ ਨੇੜੇ ਨੇੜੇ ਮਤਲਬ ਸਵਾਰੀਆਂ?
ਹਾਂਜੀ, ਉਹਦੇ ਮੁਤਾਬਕ ਹੀ ਹੈ ਕਿ ਰਿਕਸ਼ੇ ਦਾ ਬਦਲਾਅ ਹੀ ਹੈ ਜੀ, ਰਿਕਸ਼ਾ ਇਲੈਕਟ੍ਰੋਨਿਕ ਆ ਗਿਆ। ਪਹਿਲਾਂ ਲੋਕ ਪੈਡਲਾਂ ਨਾਲ ਚਲਾਉਂਦੇ ਸੀ, ਉਹ ਦੇਖ ਲਓ ਕਿੰਨੀ ਕੁ ਦੂਰ ਜਾਂਦੇ ਸੀ। ਇਹ ਤਾਂ ਕਿਤੋਂ ਦੀ ਵੀ ਸਵਾਰੀ, ਕਹਿਣ ਦਾ ਮਤਲਬ ਵੀ ਬੱਸ ਕਿਰਾਏ 'ਚ ਛੱਡੇ ਆਉਂਦੇ ਆ ਜੀ। ਅਸੀਂ ਰੋਜ਼ ਵਾਂਗੂ ਦੇਖਦੇ ਆ, ਰੋਜ਼ ਇਹਨਾਂ ਨੂੰ ਫੜਦੇ ਵੀ ਆ, ਲੜਾਈ ਝਗੜਾ ਵੀ ਹੁੰਦੇ ਆ ਜੀ। ਥੋੜੇ ਦਿਨ ਹੋਏ ਆ, ਆਪਣੀ ਬੱਸ ਚੱਲਦੀ ਹੈਗੀ ਆ ਜੀ ਇੱਥੋਂ ਬਾਘੇ ਪੁਰਾਣੇ ਤੋਂ ਬੱਧਨੀ ਨੂੰ, ਭੋਲੀਆ ਕਲਾਂ ਤੋਂ ਸਵਾਰੀਆਂ ਚੱਕ ਕੇ ਲਿਆਇਆ। ਜਦੋਂ ਉਹਨੂੰ ਰੋਕਿਆ ਗਿਆ, ਉਦੋਂ ਬਾਅਦ ਉਹ 8-10 ਬੰਦੇ ਲੈ ਕੇ ਸਾਡੇ ਦਫ਼ਤਰ ਵੀ ਗਿਆ ਤੇ ਸਾਨੂੰ ਧਮਕੀ ਵੀ ਦਿੱਤੀ ਹੈ। ਅਸੀਂ ਉਹਦੇ ਤੇ ਥਾਣੇ ਦਰਖਾਸਤ ਵੀ ਦਿੱਤੀ ਆ। ਉਹਦੇ ਤੇ ਉਹਨਾਂ ਨੇ ਥਾਣੇ ਵਾਲਿਆਂ ਨੇ, ਐਸਐਚਓ ਸਾਹਿਬ ਨੇ ਕਾਰਵਾਈ ਵੀ ਕੀਤੀ ਹੈ। ਸਾਨੂੰ ਭਰੋਸਾ ਵੀ ਦਵਾਇਆ ਵੀ ਅੱਗੇ ਤੋਂ ਇਹ ਜਿਹੀ ਗੱਲ ਨਹੀਂ ਹੋਊਗੀ, ਪਰ ਇਹ ਹਰ ਵਕਤ ਲੜਾਈ ਝਗੜਾ ਕਰਦੇ ਰਹਿੰਦੇ ਆ। ਇੰਤਜ਼ਾਰ ਬਹੁਤ ਜ਼ਿਆਦਾ ਵੱਧ ਗਈ ਆ। ਬੱਸ ਅੱਡੇ 'ਚ ਖੜਨ ਕਾਰਨ ਕੀ ਹੈ ਜੀ, ਬੱਸ ਅੱਡੇ 'ਚ ਜਦੋਂ 2 ਮਿੰਟ ਕਾਊਂਟਰ ਵਿਹਲਾ ਹੁੰਦਾ, ਜਿਹੜੀ ਸਵਾਰੀ ਆਉਂਦੀ ਆ ਉਹ ਇਹ ਲੈ ਜਾਂਦੇ ਚੱਕ ਕੇ ਜੀ, ਕਿਉਂਕਿ ਬੱਸ 5-7 ਮਿੰਟ ਬਾਅਦ ਤਾਂ ਆਉਂਦੀ ਆਉਂਦੀ ਆ।
ਹੁਣ ਜਿਹੜਾ ਤੁਹਾਡਾ ਇਹ ਸੰਘਰਸ਼ ਹੈ, ਜਿਵੇਂ ਤੁਸੀਂ ਅੱਜ ਬੱਸ ਸਟੈਂਡ ਦੇ ਬਾਹਰ ਗੇਟ ਤੇ ਬੱਸਾਂ ਲਾ ਲਈਆਂ, ਅੱਜ ਦਾ ਕਹਿੰਦੇ ਬਾਰਿਸ਼ ਵੀ ਪੈ ਰਹੀ ਹੈਗੀ, ਲੋਕ ਪਰੇਸ਼ਾਨ ਵੀ ਹੋ ਰਹੇ ਜਿਹਨੇ ਅੰਦਰ ਲੰਘਣਾ ਹੈ। ਇਹ ਕਿੰਨਾ ਚਿਰ ਚੱਲੂਗਾ ਇਹ?
ਇਹ ਜੀ ਜੇ ਤਾਂ ਸਾਨੂੰ ਪ੍ਰਸ਼ਾਸਨ ਭਰੋਸਾ ਦਵਾਉਂਦਾ ਵੀ ਅਸੀਂ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਜਿਹੜੀ ਬਣਦੀ ਆ। ਦੇਖੋ ਜੀ, ਰੋਟੀ ਇਹਨਾਂ ਨੇ ਵੀ ਖਾਣੀ, ਰੋਟੀ ਅਸੀਂ ਵੀ ਖਾਣੀ ਆ। ਅਸੀਂ ਕਹਿੰਦੇ ਵੀ ਆਪਦੀ ਹੱਦ ਦੇ ਅੰਦਰ ਰਹਿ ਕੇ ਚੱਲਣ, ਅਸੀਂ ਵੀ ਆਪਦੀ ਹੱਦ ਦੇ ਅੰਦਰ ਰਹਿ ਕੇ ਚੱਲਦੇ ਆ। ਮਿੰਨੀ ਬੱਸ ਨੂੰ 25 ਕਿਲੋਮੀਟਰ ਤੱਕ ਪਰਮਿਟ ਮਿਲਦਾ। ਜੇ 10 ਕਿਲੋਮੀਟਰ ਇਹ ਚੱਲ ਗਏ, 10 ਕਿਲੋਮੀਟਰ ਕੋਈ ਹੋਰ ਸ਼ਹਿਰ ਤੋਂ ਉਹ ਚੱਲ ਗਏ, ਬੱਸ ਦਾ ਪਰਮਿਟ ਤਾਂ ਖਤਮ ਹੋ ਗਿਆ। ਪਹਿਲਾਂ ਹੀ ਰੁਜ਼ਗਾਰ ਨੂੰ ਸੱਟ ਵੱਜੀ ਪਈ ਆ। ਜੇ ਇਹ ਰੁਜ਼ਗਾਰ ਕਰਦੇ ਤਾਂ ਅਸੀਂ ਵੀ 30 30 ਸਾਲ ਤੋਂ ਹੀ ਰੁਜ਼ਗਾਰ ਕਰ ਰਹੇ ਹਾਂ ਜੀ।
ਭਰਦੇ ਹਾਂ ਜੀ ਸਰਕਾਰ।
ਅਸੀਂ ਟੈਕਸ ਭਰਦੇ ਹਾਂ ਸਰਕਾਰ ਨੂੰ, ਇੰਸ਼ੋਰੈਂਸ ਭਰਦੇ ਹਾਂ, ਪਾਸਿਆਂ ਕਰਾਉਂਦੇ ਹਾਂ, ਫਿਟਨੈਸ ਕਰਾਉਂਦੇ ਹਾਂ। ਫਿਰ ਤੁਸੀਂ ਆਉਂ ਦੇਖੋ ਕਿੰਨੇ ਹੀ ਰਿਕਸ਼ੇ ਆ ਜਿਹੜੇ ਅਨਰਜਿਸਟਰਡ। ਕੋਈ ਕ੍ਰਾਈਮ ਹੁੰਦਾ, ਉਹਨੂੰ ਕਿੱਥੋਂ ਤੁਸੀਂ ਫੜ ਲਓਗੇ? ਨਾਬਾਲਗ ਬੱਚੇ ਲਈ ਫਿਰਦੇ ਆ, ਕਿਸੇ 'ਚ ਕੋਈ ਹਾਦਸਾ ਵਾਪਰਦਾ, ਕਿਸੇ ਐਕਸੀਡੈਂਟ ਕਰਦੇ ਆ, ਉਹਦੀ ਕਾਰਵਾਈ ਕੌਣ ਕਰੂਗਾ? ਸਰਕਾਰ ਨੇ ਇਹਨਾਂ ਨੂੰ ਟੈਕਸ ਫ੍ਰੀ ਕੀਤਾ, ਰਜਿਸਟ੍ਰੇਸ਼ਨ ਜ਼ਰੂਰੀ ਕੀਤੀ ਆ, ਲਾਇਸੈਂਸ ਇਹਨੂੰ ਜ਼ਰੂਰੀ ਕੀਤਾ ਔਰ ਸ਼ਹਿਰ ਦੀ ਹਦੂਦ ਦੇ ਅੰਦਰ ਚੱਲਣ ਲਈ ਹੀ ਪ੍ਰੋਟੋਕੋਲ ਹੈ ਇਹਦਾ। ਸਾਡੇ ਕੋਲੇ ਕੋਰਟ ਦੇ ਆਰਡਰ ਹੈਗੇ ਆ, ਅਸੀਂ ਡੀਐਸਪੀ ਸਾਹਿਬ ਨੂੰ ਵੀ ਦਿੱਤੇ ਆ। ਡੀਐਸਪੀ ਸਾਹਿਬ ਨੇ ਵੀ ਸਾਨੂੰ ਵੈਸੇ ਭਰੋਸਾ ਦਵਾਇਆ ਵੀ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ। ਸਾਨੂੰ ਉਹਨਾਂ ਤੇ ਪੂਰਾ ਭਰੋਸਾ ਵੀ ਉਹ ਕਾਰਵਾਈ ਕਰਨਗੇ, ਪਰ ਬੱਸ ਅੱਡੇ ਦੇ ਵਿੱਚੋਂ ਤਾਂ ਬਾਹਰ ਕੱਢਣਾ ਮਾਰਕੀਟ ਕਮੇਟੀ ਵਾਲਿਆਂ ਦਾ ਕੰਮ ਆ ਨਾ, ਡਿਪਟੀ ਸਾਹਿਬ ਦਾ ਥੋੜੀ ਆ, ਨਗਰ ਕੌਂਸਲ ਦਾ। ਹਾਂਜੀ।
ਅੱਛਾ, ਦੂਜਾ ਇੱਕ ਲੋਕਾਂ ਦੀ ਸਮੱਸਿਆ ਇਹ ਵੀ ਆਉਂਦੀ ਹੈ ਵੀ ਚਲੋ ਇਹ ਈ ਰਿਕਸ਼ੇ ਤਾਂ ਪਹਿਲਾਂ ਸੜਕਾਂ ਦੇ ਉੱਪਰ ਖੜ੍ਹ ਹੀ ਗਏ, ਕਿਉਂਕਿ ਆਹ ਜਗ੍ਹਾ ਬੜੀ ਭੀੜੀ ਹੋ ਗਈ। ਜੇ ਕਹਿ ਦਈਏ ਇੱਥੇ ਰਕਸ਼ੇ ਰਕਸ਼ੇ ਖੜੇ ਹੁੰਦੇ ਆ ਤੇ ਤੁਹਾਡੀਆਂ ਬੱਸਾਂ ਵਾਲੇ ਵੀ ਲਿਆ ਕੇ ਬਾਹਰ ਸੜਕ ਦੇ ਉੱਤੇ ਖਲਿਆਰ ਕੇ ਸਵਾਰੀਆਂ ਚੜਾਉਂਦੇ ਆ। ਇਹ ਵੀ ਸਮੱਸਿਆ ਵੀ ਦੂਰ ਤੱਕ ਟ੍ਰੈਫਿਕ ਲੱਗ ਜਾਂਦਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਵੀ ਸਮੱਸਿਆ ਹੈਗੀ ਹੈ ਜੀ। ਅਸੀਂ ਤੁਹਾਨੂੰ ਭਰੋਸਾ ਦਵਾਉਂਦੇ ਹਾਂ ਵੀ ਅਸੀਂ ਅੱਗੇ ਤੋਂ ਆਪਦੇ ਡਰਾਈਵਰ ਕੰਡਕਟਰਾਂ ਨੂੰ ਇਹ ਵੀ ਕਵਾਂਗੇ ਭਾਈ ਨਹੀਂ, ਪਰ ਸਾਡੀ ਮਜਬੂਰੀ ਹੀ ਰਿਕਸ਼ਾ ਹੀ ਬਣਿਆ ਹੋਇਆ, ਕਿਉਂਕਿ ਸਵਾਰੀ ਤਾਂ ਸਾਨੂੰ ਮਿਲਣੀ ਨਹੀਂ ਦਿੰਦੇ, ਸਾਨੂੰ ਚੁਗਣੀ ਪੈਂਦੀ ਹੈ ਜੀ ਸਵਾਰੀ ਕੱਲੀ ਕੱਲੀ, ਵੀ ਜਿਹੜੀ ਸਾਨੂੰ ਮਿਲਦੀ ਆ ਸਾਨੂੰ ਉੱਥੇ ਹੀ ਬ੍ਰੇਕ ਮਾਰ ਕੇ ਸਾਨੂੰ ਚੱਕਣੀ ਪੈਂਦੀ। ਸਾਡੀ ਵੀ ਇਹਨਾਂ ਨੇ ਮਜਬੂਰੀ ਬਣਾਤੀ ਹੈ। ਜੇ ਸਪੋਜ਼ ਕਰੋ ਵੀ ਇਹ ਇਦਾਂ ਇਹ ਆਪਦਾ ਅਨਲੀਗਲ ਆਪਰੇਸ਼ਨ ਨਾ ਚਲਾਉਣ, ਅਸੀਂ ਬੱਸ ਅੱਡੇ 'ਚੋਂ ਸਵਾਰੀ ਬਿਠਾਈਏ ਤੇ ਆਪਦੀ ਬੱਸ ਸਿੱਧੀ ਤੋਰ ਦਈਏ, ਸਾਡੀ ਮਜਬੂਰੀ ਬਣ ਜਾਂਦੀ ਹੈ ਜੀ।
ਬਿਲਕੁਲ, ਇਹ ਕਹਿੰਦੇ ਵੀ ਜਦੋਂ ਅਸੀਂ ਸੜਕ ਤੇ ਖਲਿਆਰਦੇ ਆ ਵੀ ਸਾਨੂੰ ਸਵਾਰੀਆਂ ਲੱਭਣ ਲਈ ਸੜਕ ਤੇ ਖੜਨਾ ਪੈਂਦਾ, ਕਿਉਂਕਿ ਈ ਰਿਕਸ਼ਾ ਪਹਿਲਾਂ ਹੀ ਸਵਾਰੀਆਂ ਲੈ ਜਾਂਦਾ ਤੇ ਇਸੇ ਕਰਕੇ ਜਿਹੜੀ ਪਰੇਸ਼ਾਨੀ ਆਮ ਲੋਕਾਂ ਨੂੰ ਟ੍ਰੈਫਿਕ ਦੀ ਵੀ ਆਉਂਦੀ ਆ, ਦੂਰ ਤੱਕ ਲਾਈਨ ਲੱਗ ਜਾਂਦੀ ਹੈ। ਤੇ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ, ਕਹਿੰਦੇ ਵੀ ਅੱਗੇ ਤੋਂ ਅਸੀਂ ਖਿਆਲ ਰੱਖਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਪੁਲਿਸ ਪ੍ਰਸ਼ਾਸਨ ਕਿੱਥੇ ਹੈ, ਉਹਦੀ ਕੀ ਜ਼ਿੰਮੇਵਾਰੀ ਬਣਦੀ ਹੈ? ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਵੀ ਇਹਨਾਂ ਦੀ ਸਮੱਸਿਆ ਦਾ ਨਿਬੇੜਾ ਕਰੇ, ਕਿਉਂਕਿ ਈ ਰਿਕਸ਼ਾ ਨੂੰ ਉਹਨਾਂ ਦੇ ਰੂਲ ਸਮਝਾਏ ਜਾਣ ਤੇ ਇਹਨਾਂ ਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਤਰ੍ਹਾਂ ਹੀ ਇਹ ਸਮੱਸਿਆ ਬਣੀ ਆ ਈ ਰਿਕਸ਼ਾ ਵਾਲਿਆਂ ਦੀ ਤੇ ਬੱਸਾਂ ਵਾਲਿਆਂ ਦੀ। ਉਹ ਕਹਿੰਦੇ ਵੀ ਅਸੀਂ ਅੱਧਾ ਫੀਸ ਵੀ ਭਰਦੇ ਆ, ਟੈਕਸ ਵੀ ਭਰਿਆ ਵਾ ਤੇ ਪਰ ਸਾਨੂੰ ਸਵਾਰੀਆਂ ਨਹੀਂ ਮਿਲਦੀਆਂ, ਈ ਰਿਕਸ਼ਾ ਵਾਲੇ ਚੱਕ ਕੇ ਲੈ ਜਾਂਦੇ ਆ। ਤੁਸੀਂ ਇਸ ਸੰਬੰਧ 'ਚ ਕੀ ਕਰ ਰਹੇ ਹੋ ਜੀ?
ਸਤਿ ਸ਼੍ਰੀ ਅਕਾਲ, ਧੰਨਵਾਦ ਬਰਾੜ ਸਾਹਿਬ। ਇਉਂ ਆ, ਇਹਨਾਂ ਨੇ ਈ ਰਿਕਸ਼ਾ ਵਾਲੇ ਨਾ, ਇਹ ਸਾਰੇ ਮਿੰਨੀ ਬੱਸ ਸਟੈਂਡ ਵਾਲੇ ਨਾ, ਇਹ ਸਾਰੇ ਗਏ ਸੀ ਈਓ ਸਾਹਿਬ ਦਰਖਾਸਤ ਲੈ ਕੇ। ਉਹ ਆਂਹਦੇ ਨੇ ਈ ਰਿਕਸ਼ਾ ਵਾਲੇ ਜਾਂ ਤਾਂ ਬਾਹਰ ਕੱਢੋ, ਅਸੀਂ ਇਹਨਾਂ ਬੱਸਾਂ ਬਾਹਰ ਕੱਢ ਲਾਂਗੇ। ਤੇ ਉਹ ਈਓ ਸਾਹਿਬ ਨੇ ਕਿਹਾ ਸੀ, ਮੇਰੀ ਡਿਊਟੀ ਲਾਈ ਸੀ, ਦੋ ਬੰਦੇ ਨਾਲ ਲੈ ਕੇ ਨਾ ਈ ਰਿਕਸ਼ਾ ਦੇ ਬਾਹਰ ਕੱਢ ਦੇ। ਤੇ ਮੈਂ ਤੁਰਨ ਵੀ ਲੱਗਿਆ ਸੀ ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਬੱਸਾਂ ਬਾਹਰ ਲਾਵਾਂਗੇ।
ਅੱਛਾ।
ਪਰ ਈਓ ਸਾਹਿਬ ਮੇਰੀ ਡਿਊਟੀ ਲਾਈ, ਮੈਂ ਬਾਹਰ ਆਇਆ, ਨਾਲ ਚਾਰ ਬੰਦੇ ਲਏ, ਈ ਰਿਕਸ਼ਾ ਵਾਲੇ ਸਾਰੇ ਬਾਹਰ ਕੱਢ ਹਾਂ, ਇਹ ਬੱਸ ਸਟੈਂਡ ਬਿਲਕੁਲ ਖਾਲੀ ਪਿਆ ਹੈ।
ਬਾਹਰ ਕੱਢਤੇ ਤੁਸੀਂ।
ਠੀਕ ਹੈ ਜੀ।
ਤੇ ਜਿਹੜੇ ਈ ਰਿਕਸ਼ਾ ਜਿਹੜੇ ਬਾਹਰ ਕੱਢੇ ਹੈਗੇ ਆ, ਉਹ ਫਿਰ ਕਿੱਥੇ ਲੱਗਣਗੇ ਜਾ ਕੇ?
ਉਹ ਆਪਦਾ ਬੱਸ ਸਟੈਂਡ ਕਿਤੇ ਬਣਾਉਣਗੇ ਹੋਰ ਕੋਈ। ਸਾਡੇ ਕੋਲ ਈ ਰਿਕਸ਼ਾ ਨਾ ਕਿ ਉਹਦੀ ਰਸੀਦ ਕੱਟਦੇ ਆ ਕੋਈ, ਇਹ ਇੱਕ ਮਿੰਨੀ ਬੱਸਾਂ ਤੋਂ ਰਸੀਦ ਕੱਟਦੇ ਅਸੀਂ।
ਤੁਸੀਂ ਇਹ ਮਤਲਬ ਬੱਸ ਸਟੈਂਡ ਇਹਨਾਂ ਵਾਸਤੇ ਹੀ?
ਮਿੰਨੀ ਬੱਸਾਂ ਦੇ ਬੱਸਾਂ ਹਾਂਜੀ, ਹਾਂਜੀ।
ਠੀਕ ਹੈ ਜੀ। ਅੱਗੇ ਕੋਈ ਚੇਤਾਵਨੀ ਹੈ ਉਹਨਾਂ ਨੂੰ?
ਕੱਲ੍ਹ ਤੋਂ ਅਸੀਂ ਬੰਦੇ ਡਿਊਟੀ ਲਾਤੀ ਆ, ਗੇਟ ਤੇ ਖੜਨਗੇ, ਈ ਰਿਕਸ਼ਾ ਅੰਦਰ ਵੜਨ ਨਹੀਂ ਦੇਣਗੇ ਜੀ।
ਬਿਲਕੁਲ।
ਸਾਡੀ ਕੋਸ਼ਿਸ਼ ਤੇ ਇਹੋ ਹੀ ਹੈ, ਇਹਨਾਂ ਦੇ ਹੱਕ 'ਚ ਜਾਵਾਂਗੇ, ਅੱਗੇ ਕੋਈ ਪਤਾ ਨਹੀਂ।
ਜਗਜੀਤ ਸਿੰਘ ਉਹਨਾਂ ਨੇ ਦੱਸ ਦਿੱਤਾ ਹੈਗਾ, ਇਹ ਕਹਿੰਦੇ ਵੀ ਕੱਲ੍ਹ ਤੋਂ ਜਿਹੜਾ ਪੱਕਾ ਬੰਦਾ ਲੱਗੂਗਾ ਵੀ ਈ ਰਿਕਸ਼ਾ ਬੱਸ ਸਟੈਂਡ ਦੇ ਅੰਦਰ ਨਹੀਂ ਐਂਟਰ ਹੋਣਗੇ। ਪਰ ਇਹਦੇ ਸਬੰਧ ਦੇ ਵਿੱਚ ਅੱਗੇ ਆਉਣ ਵਾਲੇ ਦਿਨਾਂ 'ਚ ਕੀ ਕਿਸ ਤਰ੍ਹਾਂ ਦਾ ਰੰਗ ਉਘੜਦਾ, ਸਮੇਂ ਦੀ ਗੱਲ ਰਹੂਗੀ, ਪਰ ਤੁਹਾਨੂੰ ਗੱਲਬਾਤ ਵਿਖਾ ਦਿੱਤੀ ਆ। ਉਮੀਦ ਕਰਦੇ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।